ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਿਛਲੀ ਵੀਡੀਓ ਵਿੱਚ ਤੁਹਾਨੂੰ marriage certificate ਦਾ ਫਾਰਮ ਭਰਨਾ, ਉਸ ਦੀ ਫੀਸ ਬਾਰੇ ਅਤੇ ਉਸ ਵਿੱਚ ਕੀ ਕੀ ਡਾਕੂਮੈਂਟ ਲੱਗਦੇ ਹਨ, ਉਸ ਬਾਰੇ ਜਾਣਕਾਰੀ ਦਿੱਤੀ ਸੀਗੀ। ਤੇ ਹੁਣ ਆਪਾਂ marriage certificate Online ਕਿੱਦਾਂ ਅਪਲਾਈ ਕਰਨਾ ਹੈ ਅਤੇ ਉਸ ਵਿੱਚ ਕੀ ਕੀ ਆਪਾਂ ਨੂੰ ਦਿੱਕਤਾਂ ਆਉਂਦੀਆਂ ਹਨ, ਉਸ ਦਾ ਆਪਾਂ ਹੱਲ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਹ ਸਰਵਿਸ ਸਿਰਫ ਸੇਵਾ ਕੇਂਦਰ ਜਾਂ ਫਿਰ DSD ਦੁਆਰਾ ਹੀ ਦਿੱਤੀ ਜਾਂਦੀ ਹੈ। ਇਹ ਸਰਵਿਸ ਆਉਣ ਵਾਲੇ ਸਮੇਂ ਵਿੱਚ ਤੁਸੀਂ ਆਪਣੇ ਲੌਗਇਨ, ਸਿਟੀਜ਼ਨ ਲੌਗਇਨ ਤੋਂ ਜਾ ਕੇ ਵੀ ਕਰ ਸਕਦੇ ਹੋ। ਹੁਣ ਦੇ ਸਮੇਂ ਲਈ ਇਹ ਸਰਵਿਸ ਇਕੱਲੀ ਸੇਵਾ ਕੇਂਦਰ ਜਾਂ ਫਿਰ DSD operator ਦੁਆਰਾ ਹੀ ਦਿੱਤੀ ਜਾਂਦੀ ਹੈ। ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਹੈ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦੇਣਾ ਕਿ ਆਉਣ ਵਾਲੀਆਂ ਦਿੱਕਤਾਂ ਕੀ ਕੀ ਹੋਣਗੀਆਂ। ਚਲੋ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਅਗਰ ਤੁਹਾਨੂੰ ਇਸ ਵੀਡੀਓ ਵਿੱਚ ਕੋਈ ਦਿੱਕਤ ਆਉਂਦੀ ਹੈ, ਕੁਛ ਆਉਂਦੀ ਹੈ, ਉਸ ਨੂੰ ਨੋਟ ਕਰੋ ਅਤੇ ਕਮੈਂਟ ਬਾਕਸ ਵਿੱਚ ਕਮੈਂਟ ਕਰੋ ਤਾਂ ਜੋ ਅਸੀਂ ਤੁਹਾਡੀਆਂ ਦਿੱਕਤਾਂ ਨੂੰ ਨਾਲ ਦੀ ਨਾਲ ਹੱਲ ਕਰ ਸਕੀਏ। ਡਿਪਾਰਟਮੈਂਟ ਸਿਲੈਕਟ ਕਰਾਂਗੇ। ਡਿਪਾਰਟਮੈਂਟ ਤੋਂ ਬਾਅਦ ਆਪਾਂ ਸਰਟੀਫਿਕੇਟ ਸਿਲੈਕਟ ਕਰਨਾ ਹੈ। ਸਰਟੀਫਿਕੇਟ ਤੋਂ ਬਾਅਦ ਆਪਾਂ ਜੋ ਵੀ ਸਰਵਿਸ ਹੈਗਾ, ਉਹ ਸਰਟੀਫਿਕੇਟ ਦੀ ਸਰਵਿਸ ਸਿਲੈਕਟ ਕਰ ਲਾਂਗੇ। ਉਸ ਤੋਂ ਬਾਅਦ ਵਿਅਕਤੀ ਦਾ ਮੋਬਾਇਲ ਨੰਬਰ ਭਰਾਂਗੇ, ਜਿਹੜੇ ਵੀ ਮੋਬਾਇਲ ਨੰਬਰ ਦੇ ਉੱਤੇ ਆਪਾਂ ਉਹਦਾ ਸਰਟੀਫਿਕੇਟ ਜਾਂ ਪ੍ਰੋਫਾਈਲ ਕ੍ਰੀਏਟ ਕਰਨੀ ਹੈ। ਅਤੇ ਉਸ ਤੋਂ ਬਾਅਦ ਆਪਾਂ ਸੈਂਡ OTP ਕਰ ਦਾਂਗੇ। ਸੈਂਡ OTP ਕਰਨ ਤੋਂ ਬਾਅਦ ਉਸਨੂੰ OTP ਜਾਏਗਾ। ਜੋ OTP ਜਾਏਗਾ, ਆਪਣੇ ਉਹ ਭਰ ਕੇ ਵੈਰੀਫਾਈ ਕਰ ਦੇਣਾ ਹੈ। ਅਤੇ ਇਸ ਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਵੀ ਆਪਾਂ ਇਹ ਸਰਟੀਫਿਕੇਟ ਅਪਲਾਈ ਕਰਨਾ ਹੈ ਤਾਂ ਇਸ ਦੇ ਵਿੱਚ ਇਹ ਗੱਲ ਬੜੇ ਧਿਆਨ ਨਾਲ ਦੇਖਣੀ ਹੈ ਕਿ ਉਸ ਦੇ ਵਿੱਚ ਦੁਲਹਨ ਦਾ, ਦੁਲ੍ਹੇ ਦਾ, ਲੜਕਾ ਜਾਂ ਲੜਕੀ ਦਾ ਵੇਰਵਾ ਬਿਲਕੁਲ ਸਹੀ ਹੋਣਾ ਚਾਹੀਦਾ, ਉਹ ਗਲਤ ਨਾ ਹੋਵੇ, ਕਿਉਂਕਿ ਉਸ ਤੋਂ ਬਾਅਦ ਫਿਰ ਉਹ ਜਦੋਂ ਸਰਟੀਫਿਕੇਟ ਜਾਰੀ ਹੋ ਜਾਂਦਾ, ਫਿਰ ਉਹਨੂੰ ਨਹੀਂ ਬਣਦਾ। ਅਤੇ ਇੱਕ ਜਦੋਂ ਆਪਾਂ ਉਸਦਾ ਨੰਬਰ ਆਧਾਰ ਕਾਰਡ ਭਰ ਕੇ, OTP ਭਰ ਕੇ ਪ੍ਰੋਫਾਈਲ ਕਰ ਲਈ, ਤਾਂ ਉਸ ਤੋਂ ਬਾਅਦ ਆਪਾਂ ਨੂੰ ਆਧਾਰ ਨੰਬਰ ਭਰ ਕੇ ਆਧਾਰ ਅਥੈਂਟੀਕੇਸ਼ਨ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਆਧਾਰ ਅਥੈਂਟੀਕੇਸ਼ਨ ਕਰੇ ਬਿਨਾਂ ਆਪਾਂ ਇਹ ਸਰਵਿਸ ਨੂੰ ਅੱਗੇ ਸਟਾਰਟ ਨਹੀਂ ਕਰ ਸਕਦੇ। ਜਦੋਂ ਇਹ ਅਥੈਂਟੀਕੇਸ਼ਨ ਕਲੀਅਰ ਹੋ ਜਾਏਗੀ, ਉਸ ਤੋਂ ਬਾਅਦ ਉਸਦਾ ਸਾਰਾ ਡਾਟਾ ਆਪਾਂ ਨੇ ਨਾਲ ਦੀ ਨਾਲ ਭਰਦੇ ਰਹਿਣਾ ਹੈ। ਉਹ ਆਪਾਂ ਤੁਹਾਨੂੰ ਵੀਡੀਓ 'ਚ ਲਗਾਤਾਰ ਇੱਦਾਂ ਹੀ ਦਿਖਾਵਾਂਗੇ ਅੱਗੇ ਕਿਵੇਂ ਕਿਵੇਂ ਆਪਾਂ ਇਹ ਡਾਟਾ ਭਰਨਾ ਹੈ ਅਤੇ ਕਿੱਦਾਂ ਕਿੱਦਾਂ ਨਾਮ ਭਰਨੇ ਹੈਗੇ ਅਤੇ ਉਸ ਦੇ ਵਿੱਚ ਆਪਾਂ ਨੂੰ ਕੀ ਕੀ ਚੈਲੰਜ ਆਉਣਗੇ। ਜਿਹੜੇ ਜਿਹੜੇ ਵੀ ਚੈਲੰਜ ਆਉਣਗੇ, ਉਹ ਆਪਾਂ ਨਾਲ ਦੀ ਨਾਲ ਕਲੀਅਰ ਕਰਦੇ ਰਹਾਂਗੇ। ਬਾਕੀ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ, ਕੁਛ ਆਉਂਦਾ, ਤਾਂ ਤੁਸੀਂ ਮੈਨੂੰ ਮੇਰੇ YouTube channel 'ਤੇ ਮੈਸੇਜ ਕਰਕੇ ਵੀ ਦੱਸ ਸਕਦੇ ਹੋ ਅਤੇ ਜਾਂ ਮੈਨੂੰ ਤੁਸੀਂ ਆਪਣੀ ਮੇਲ ID ਰਾਹੀਂ ਵੀ ਮੈਨੂੰ ਦੱਸ ਸਕਦੇ ਹੋ, ਤਾਂ ਜੋ ਆਪਾਂ ਤੁਹਾਡੀਆਂ ਜੋ ਵੀ ਦਿੱਕਤਾਂ ਨੇ ਉਹਨਾਂ ਨੂੰ ਕਲੀਅਰ ਕਰ ਸਕੀਏ। ਅਤੇ ਆਪਾਂ ਇਹ ਆਧਾਰ ਕਾਰਡ 'ਤੇ ਉੱਤੇ OTP ਚੱਲ ਗਿਆ, OTP ਭਰਤਾ, ਉਸ ਤੋਂ ਬਾਅਦ ਵਿਅਕਤੀ ਦੀ ਪ੍ਰੋਫਾਈਲ ਆ ਜਾਏਗੀ। ਠੀਕ ਹੈ, ਉਸਦਾ ਨਾਮ, ਉਸਦਾ ਲਿੰਗ, ਉਸਦੇ ਜਨਮ ਡੇਟ, ਠੀਕ ਹੈ। ਤੇ ਇਸ ਦੇ ਵਿੱਚ ਪ੍ਰੋਫਾਈਲ ਦੇ ਵਿੱਚ ਸਭ ਤੋਂ ਮੇਨ ਹੈ ਕਿ ਵਿਅਕਤੀ ਆਪਾਂ ਜਦੋਂ ਪ੍ਰੋਫਾਈਲ ਬਣਾਉਣੀ ਹੈ, ਉਹ ਹਮੇਸ਼ਾ ਅਨਮੈਰਿਡ ਦੀ ਹੀ ਬਣਾਉਣੀ ਹੈ, ਚਾਹੇ ਉਹ ਪਹਿਲਾਂ ਵਿਆਹਿਆ ਹੋਇਆ, ਚਾਹੇ ਉਹ ਡਿਵੋਰਸਡ ਕੇਸ ਹੈ, ਚਾਹੇ ਉਹ ਵਿਧਵਾ ਕੇਸ ਹੈ, ਕੋਈ ਵੀ ਕੇਸ ਹੈ, ਪਰ ਉਸ ਦੇ ਵਿੱਚ ਆਪਾਂ ਅਨਮੈਰਿਡ ਰੱਖ ਕੇ ਵਿਅਕਤੀ ਦਾ ਨਾਮ, ਪਿਤਾ ਦਾ ਨਾਮ, ਮਾਤਾ ਦਾ ਨਾਮ, ਉਸ ਤੋਂ ਬਾਅਦ ਡੇਟ ਆਫ ਬਰਥ, ਪਿੰਡ, ਤਹਿਸੀਲ, ਜ਼ਿਲ੍ਹਾ ਸਿਲੈਕਟ ਕਰ ਲੈਣਾ ਅਤੇ ਆਪਾਂ ਇਵੇਂ ਹੀ ਪੰਜਾਬੀ ਦੇ ਵਿੱਚ ਭਰ ਦੇਣਾ। ਇਸ ਤੋਂ ਬਾਅਦ ਫੈਚ ਵਿਅਕਤੀ ਦੀ ਫੋਟੋ, ਇਹ ਲਾਈਵ ਫੋਟੋ ਕਰਨੀ ਹੈਗੀ, ਵਿਅਕਤੀ ਉਦੋਂ ਆਪਣੇ ਕੋਲ ਹੋਣਾ ਚਾਹੀਦਾ ਸਾਹਮਣੇ। ਲਾਈਵ ਫੋਟੋ ਹੋਣ ਤੋਂ ਬਾਅਦ update and apply. Update apply ਕਰਨ ਤੋਂ ਬਾਅਦ ਆਪਣੇ ਕੋਲੇ ਪ੍ਰੋਫਾਈਲ ਖੁੱਲ੍ਹ ਜੇਗੀ। ਪ੍ਰੋਫਾਈਲ ਦੇ ਵਿੱਚ ਵਿਅਕਤੀ ਦਾ ਡਾਟਾ ਜਿਹੜਾ ਆਪਾਂ ਪਿੱਛੇ ਭਰਿਆ, ਉਹ ਭਰਿਆ ਹੋਏਗਾ। ਆਪਾਂ ਮਿਸਟਰ, ਮਿਸਿਸ, ਲੜਕਾ ਹੈ, ਲੜਕੀ ਹੈ ਜਾਂ ਜੋ ਵੀ ਹੈ, ਆਪਾਂ ਨੇ ਉਹ ਉਸਦਾ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਉਸਦਾ ਨਾਮ, ਉਸਦੇ ਪਿਤਾ ਦਾ ਨਾਮ, ਮਾਤਾ ਦਾ ਨਾਮ ਆਪਾਂ ਨੂੰ ਆ ਗਿਆ। ਆਪਾਂ ਡੇਟ ਆਫ ਬਰਥ, ਬਰਥ ਸਥਾਨ ਭਰਨਾ। ਬਰਥ ਸਥਾਨ ਜੋ ਵੀ ਉਸਦਾ ਪਿੰਡ ਹੈ, ਜਾਂ ਉਹਨੂੰ ਪੁੱਛ ਲਓ ਕਿ ਤੁਹਾਡਾ ਕਿਹੜਾ ਪਿੰਡ ਹੈ, ਕੀ ਚੀਜ਼ ਹੈ, ਭਰ ਲਓ। ਉਸ ਤੋਂ ਬਾਅਦ ਵਿਅਕਤੀ ਦੇ ਜਿਹੜਾ ਆਪਾਂ ਪਿੰਡ ਪਤਾ ਭਰਿਆ, ਉਹ ਐਜ਼ it is ਰਹੇਗਾ, ਉਸ ਦੇ ਵਿੱਚ ਆਪਾਂ ਕੁਛ ਨਹੀਂ ਛੇੜਖਾਨੀ ਕਰਨੀ। ਵਿਆਹ ਦੀ ਤਰੀਕ, ਇਹ ਵਿਆਹ ਦੀ ਤਰੀਕ ਆਪਾਂ ਨੂੰ ਬਰਥ ਉਹਦੇ ਸਰਟੀਫਿਕੇਟ ਦੇ ਉੱਤੇ ਜੋ ਗੁਰਦੁਆਰੇ ਵੱਲੋਂ ਜਾਂ ਪੰਡਤ ਵੱਲੋਂ ਜਾਰੀ ਕੀਤਾ, ਉਸ 'ਤੇ ਲਿਖਿਆ ਹੁੰਦਾ। ਉਸ ਤੋਂ ਬਾਅਦ ਮੈਰਿਜ ਕਿਸ ਸਥਾਨ 'ਤੇ ਹੋਈ ਹੈ, ਗੁਰਦੁਆਰੇ ਦੇ ਵਿੱਚ ਹੋਈ ਹੈ ਤਾਂ ਗੁਰਦੁਆਰੇ ਦਾ ਨਾਮ, ਅਗਰ ਪੰਡਤ ਵੱਲੋਂ ਕਿਸੇ ਮੈਰਿਜ ਪੈਲਸ ਦੇ ਵਿੱਚ ਕੀਤੀ ਗਈ ਹੈ ਤਾਂ ਉਸਦੇ ਸਰਟੀਫਿਕੇਟ ਦੇ ਉੱਪਰ ਲਿਖਿਆ ਹੋਏਗਾ, ਜੋ ਵੀ ਲਿਖਿਆ ਹੋਏਗਾ ਆਪਾਂ ਨੇ ਉਹ ਜਗ੍ਹਾ ਹੀ ਭਰਨੀ ਹੈਗੀ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਆਪਾਂ ਨੇ ਵਿਅਕਤੀ ਦਾ ਮੋਬਾਇਲ ਨੰਬਰ ਅਤੇ ਉਸ ਤੋਂ ਬਾਅਦ ਜਿਹੜਾ ਵੀ ਪੰਡਤ ਹੈ, ਪੰਡਤ ਦਾ ਨਾਮ, ਅਗਰ ਗੁਰਦੁਆਰੇ ਦੇ ਵਿੱਚ ਹੋਇਆ ਤਾਂ ਗੁਰੂ ਘਰ ਦੇ ਗ੍ਰੰਥੀ ਦਾ ਨਾਮ, ਉਸ ਦਾ ਐਡਰੈਸ, ਉਹ ਕਿੱਥੋਂ ਦਾ ਰਹਿਣ ਵਾਲਾ ਹੈ, ਉਹ ਆਪਾਂ ਨੂੰ ਸਿਟੀਜ਼ਨ ਦੱਸੇਗਾ। ਅਤੇ ਉਸ ਤੋਂ ਬਾਅਦ ਆਪਾਂ ਨੇ ਇੱਥੇ ਮੈਮੋਰੀਅਲ ਪੇਸ਼, ਜੋ ਬੰਦਾ ਆਪਾਂ ਨੂੰ ਫਾਈਲ ਪੇਸ਼ ਕਰ ਰਿਹਾ, ਉਸ ਦਾ ਨਾਮ ਭਰਨਾ ਹੈਗਾ, ਲੜਕੇ ਵੱਲੋਂ ਜਾਂ ਲੜਕੀ ਵੱਲੋਂ। ਇਸ ਤੋਂ ਬਾਅਦ ਦੁਲਹਨ ਦਾ ਵੇਰਵਾ ਅੰਗਰੇਜ਼ੀ ਦੇ ਵਿੱਚ, ਇੱਧਰ ਪੰਜਾਬੀ ਦੇ ਵਿੱਚ, ਆਪਾਂ ਨੇ ਸਾਰੇ ਨਾਮ ਇਹ ਦੇਖ ਕੇ ਬਿਲਕੁਲ ਸਹੀ ਸਹੀ ਭਰਨੇ ਹਨ। ਇਸ ਵਿੱਚ ਆਪਾਂ ਨੇ ਕੋਈ ਵੀ ਚੀਜ਼ ਗਲਤ ਨਹੀਂ ਕਰਨੀ, ਠੀਕ ਹੈ ਜੀ। ਜਿਵੇਂ ਵੀ ਆਪਾਂ ਕੋਈ ਨਾਮ ਹੈ, ABC ਕੁਛ ਵੀ ਨਾਮ ਰੱਖ ਸਕਦੇ ਹੋ। ਇਹ ਇੱਕ ਤੁਹਾਨੂੰ ਪ੍ਰੋਫਾਈਲ ਬਣਾ ਕੇ ਦਿਖਾ ਰਹੇ ਹਾਂ। ਇਸ ਦੇ ਵਿੱਚ ਤੁਸੀਂ ਜੋ ਵੀ ਨਾਮ ਭਰੋਗੇ, ਉਹ ਬਿਲਕੁਲ ਚੰਗੀ ਤਰ੍ਹਾਂ ਦੇਖ ਕੇ ਸਾਰੇ ਨਾਮ ਸਹੀ ਭਰਨੇ ਹਨ, ਠੀਕ ਹੈ ਜੀ। ਉਸ ਤੋਂ ਬਾਅਦ ਉਹਦਾ ਡੇਟ ਆਫ ਬਰਥ ਜੋ ਵੀ ਹੋਏਗਾ, ਉਹਦੀ ਰਾਸ਼ਟਰੀਅਤਾ ਇੰਡੀਅਨ, ਕਿੱਥੋਂ ਦੀ ਉਹਦੀ ਨੈਸ਼ਨੈਲਿਟੀ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਜਿੱਥੋਂ ਦੇ ਰਹਿਣ ਵਾਲੇ ਹੈ, ਅਰਬਨ ਹੈ ਤਾਂ ਅਰਬਨ ਕਰੋ, ਰੂਰਲ ਹੈ ਤਾਂ ਰੂਰਲ ਕਰੋ, ਠੀਕ ਹੈ ਜੀ। ਉਦੋਂ ਬਾਅਦ ਸਟੇਟ ਆ ਗਿਆ, ਉਦੋਂ ਬਾਅਦ ਆਪਣਾ ਡਿਸਟ੍ਰਿਕਟ ਆ ਗਿਆ, ਡਿਸਟ੍ਰਿਕਟ ਤੋਂ ਬਾਅਦ ਤਹਿਸੀਲ ਆ ਜਾਏਗਾ। ਆਪਾਂ ਜਦੋਂ ਤਹਿਸੀਲ ਸਿਲੈਕਟ ਕਰ ਲਈ, ਉਸਦਾ ਪਿੰਡ, ਜਿਹੜਾ ਵੀ ਪਿੰਡ ਹੋਏਗਾ, ਠੀਕ ਹੈ ਜੀ, ਉਹਦਾ ਪਿੰਨ ਕੋਡ।
ਆਪਾਂ ਨੂੰ ਇਹ ਭਰਨ ਤੋਂ ਬਾਅਦ, ਇਸ ਤੋਂ ਬਾਅਦ ਇਹ ਆਪਾਂ ਨੇ ਟਾਈਪ ਵੀ ਪ੍ਰੋਪਰ ਕਰਨਾ ਹੈਗਾ। ਇਹ ਜਦੋਂ ਵੀ ਆਪਾਂ ਟਾਈਪ ਕਰਾਂਗੇ, ਆਪਾਂ ਹਮੇਸ਼ਾ ਹੀ ਪ੍ਰੋਪਰ ਟਾਈਪ ਕਰੋ, ਕਿਉਂਕਿ ਉਹਨਾਂ ਨੂੰ ਬਾਹਰ ਫਾਈਲ ਲਗਾਉਂਦੇ ਹੋਏ ਜਾਂ ਕਿਤੇ ਵੀ ਕੋਈ ਦਿੱਕਤ ਨਾ ਆਵੇ, ਕਿਉਂਕਿ ਕਈ ਵਾਰ ਆਪਾਂ ਸਿੰਗਲ ਨੇਮ ਪਾਉਂਦੇ ਹਾਂ। ਕੋਸ਼ਿਸ਼ ਕਰੋ ਕਿ ਆਪਾਂ ਇਹ ਪੂਰਾ ਪਤਾ ਪਾਈਏ, ਠੀਕ ਹੈ ਜੀ। ਸੇਮ ਪੰਜਾਬੀ ਟਰਾਂਸਲੇਟ ਦੀ ਆਉਂਦੀ ਹੈ, ਟਰਾਂਸਲੇਟ ਕਰ ਸਕਦੇ ਹੋ। ਕਈ ਵਾਰੀ ਗਲਤ ਆ ਜਾਂਦਾ ਤਾਂ ਉਹਨੂੰ ਪ੍ਰੋਪਰ ਚੈੱਕ ਕਰਕੇ ਉਹ ਨਾਮ ਨੂੰ ਸਹੀ ਕਰੋ। ਜਿੱਥੇ ਵੀ ਤੁਹਾਨੂੰ ਲੱਗਦਾ ਉਹਦਾ ਨਾਮ ਲੜਕੀ ਦਾ ਪੰਜਾਬੀ 'ਚ, ਸਾਰੇ ਪ੍ਰੋਪਰ ਚੈੱਕ ਕਰੋ। ਚੈੱਕ ਕਰਨ ਤੋਂ ਬਾਅਦ ਉਹ ਕੀ ਹੈ ਇੱਥੇ ਮੇਨ ਮੈਰਿਡ, ਵਿਡੋ, ਡਿਵੋਰਸ, ਜੋ ਵੀ ਉਸਦਾ ਹੋਇਆ ਉਹਨੂੰ ਪੁੱਛੋ। ਅਗਰ ਉਹ ਵਿਆਹ ਤੋਂ ਪਹਿਲਾਂ ਅਨਮੈਰਿਡ ਹੈ, ਫਸਟ ਵਿਆਹ ਹੈ ਤਾਂ ਅਨਮੈਰਿਡ ਕਰੋ, ਅਦਰਵਾਈਜ਼ ਵਿਡੋ ਹੈ ਤਾਂ ਵਿਡੋ, ਜੋ ਵੀ ਹੈ। ਉਸ ਤੋਂ ਬਾਅਦ ਇਹ ਹੋ ਗਿਆ ਆਪਣੀ ਸਿੰਪਲੀ ਜੋ ਆਪਾਂ ਨਾਰਮਲ ਅਪਲਾਈ ਕਰਦੇ। ਉਸ ਤੋਂ ਬਾਅਦ NRI, ਠੀਕ ਹੈ ਜੀ। ਇਹ ਅਰਬਨ ਹੈਗੀ। ਅਗਰ ਅਰਬਨ ਹੋਵੇ ਤਾਂ ਆਪਾਂ ਨੇ ਅਰਬਨ ਇੱਦਾਂ ਸਿਲੈਕਟ ਕਰ ਦੇਣਾ, ਉਸ ਦੇ ਵਿੱਚ ਜ਼ਿਲ੍ਹਾ, ਤਹਿਸੀਲ ਅਤੇ ਪਿੰਨ ਕੋਡ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿੱਥੋਂ ਦਾ ਵੀ ਉਹ ਅਰਬਨ ਸਟੇਟ ਨਾਲ ਰਹਿਣ ਵਾਲਾ, ਲਾਈਕ ਖਨੌਰੀ ਮੰਡੀ, ਮੂਨਕ, ਜੋ ਵੀ ਤੁਹਾਨੂੰ ਤੁਹਾਡੇ ਨਜ਼ਦੀਕ ਤਹਿਸੀਲ ਜ਼ਿਲ੍ਹਾ ਪੈਂਦਾ, ਤਾਂ ਤੁਸੀਂ ਉਸ ਦੇ ਮੁਤਾਬਕ ਉਸ ਨੂੰ ਸਿਲੈਕਟ ਕਰ ਲੈਣਾ ਹੈ, ਠੀਕ ਹੈ ਜੀ। ਇਹ ਆਪਣੀ ਪ੍ਰੋਫਾਈਲ ਹੈਗੀ, ਤੁਹਾਨੂੰ ਅਰਬਨ ਰੂਰਲ ਦੋਨੇ ਦੱਸਤੀਆਂ। ਇਸ ਤੋਂ ਬਾਅਦ NRI। NRI ਦੇ ਵਿੱਚ ਮੇਨ ਹੈ ਪਾਸਪੋਰਟ ਨੰਬਰ, ਠੀਕ ਹੈ ਜੀ। ਜੋ ਵੀ ਪਾਸਪੋਰਟ ਨੰਬਰ ਹੋਏਗਾ, ਇਹ ਮੈਂ ABC ਇੱਕ ਤੁਹਾਨੂੰ ਡੈਮੋ ਦਿੱਤੀ ਹੈ। ਇਸ ਤੋਂ ਬਾਅਦ ਉਹ ਪਾਸਪੋਰਟ ਕਦੋਂ ਜਾਰੀ ਹੋਇਆ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਪਾਸਪੋਰਟ ਦੇ ਉੱਤੇ ਵਿਅਕਤੀ ਜੋ ਦੌਰਾ ਕਰਨ ਆਇਆ, ਉਹ ਟੂਰਿਸਟ ਹੈ, ਜਨਰਲ ਹੈ, ਜੋ ਵੀ ਹੋਏਗਾ ਉਹ ਤੁਸੀਂ ਇੱਥੇ ਸਿਲੈਕਟ ਕਰ ਦੇਣਾ ਹੈਗਾ। ਅਤੇ ਇਸ ਤੋਂ ਬਾਅਦ ਉਹਨੂੰ ਜੋ ਸਿਟੀਜ਼ਨ ਕੋਲੇ ਪਾਸਪੋਰਟ ਹੈ, ਜਨਰਲ ਹੈ, OCI ਹੈ, ਉਹ ਤੋਂ ਸਿਲੈਕਟ ਕਰ ਦੇਣਾ। ਉਹਨੂੰ ਭਾਰਤ ਲਈ ਕਿੰਨੇ ਟਾਈਮ ਦੌਰਾ ਕਰਨ ਦਾ ਵੀਜ਼ੇ ਦੀ ਮਿਆਦ ਹੈ, 6 ਮਹੀਨੇ, 1 ਸਾਲ, ਉਹ ਤੁਸੀਂ ਆਪਣੇ ਮੁਤਾਬਕ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਉਹ ਭਾਰਤ ਕਦੋਂ ਆਇਆ, ਉਸਦਾ ਭਾਰਤ ਆਉਣ ਦਾ ਦੌਰਾ, ਉਹ ਚੀਜ਼, ਅਤੇ ਉਸ ਤੋਂ ਬਾਅਦ ਉਹ ਕਿਹੜੀ ਕੰਟਰੀ 'ਚ, ਉਹਦਾ ਕੀ ਉੱਥੇ ਐਡਰੈਸ ਹੈਗਾ, ਉਹ ਉਸ ਤੋਂ ਪਤਾ ਕਰ ਲੈਣਾ। ਉਹ ਆਪਾਂ ਨੇ ਪ੍ਰੋਪਰ ਇਸ ਦੇ ਵਿੱਚ ਐਡਰੈਸ ਵਗੈਰਾ ਜੋ ਵੀ ਰਹੇਗਾ ABC, ਤੁਸੀਂ ਉਹ ਭਰ ਸਕਦੇ ਹੋ। ਇਸ ਚੀਜ਼ ਪੰਜਾਬੀ ਦੇ ਵਿੱਚ ਭਰਨਾ ਹੈਗਾ, ਠੀਕ ਹੈ ਜੀ। ਆਪਾਂ ਨੇ ਪੰਜਾਬੀ ਦੇ ਭਰਨ ਦੇ ਬਾਅਦ ਜਿੱਥੇ ਆ ਗਿਆ ਕੈਜੂਅਲ ਪਲੇਸ ਆਫ ਰੈਜ਼ੀਡੈਂਸ, ਨੀਚੇ ਆ ਜਾਂਦਾ ਹੈਗਾ, ਠੀਕ ਹੈ ਜੀ। ਇਸ ਦੇ ਵਿੱਚ ਉਹ ਪਤਾ ਭਰਨਾ ਹੈਗਾ ਜਿੱਥੋਂ ਦਾ, ਮਤਲਬ ਉਹਦਾ ਇੰਡੀਆ ਦਾ, ਪੰਜਾਬ ਦਾ, ਜਿੱਥੋਂ ਦਾ ਵੀ ਐਡਰੈਸ ਹੈ, ਹਰਿਆਣੇ ਪੰਜਾਬ ਦਾ ਜਿੱਥੋਂ। ਅਗਰ ਉਹ ਨਹੀਂ ਹੈ, ਫੋਰਨਰ ਹੈ, NRI ਹੈ, ਤਾਂ ਤੁਸੀਂ ਇੱਥੇ ਪਤਾ ਕੁੜੀ ਦਾ ਭਰ ਦੇਣਾ, ਜੋ ਵੀ ਕੁੜੀ ਪੰਜਾਬ ਦੇ ਵਿੱਚ ਰਹਿਣ ਵਾਲੀ ਹੈ, ਸੇਮ ਉਹੀ ਪਤਾ ਭਰ ਦੇਣਾ ਹੈਗਾ, ਠੀਕ ਹੈ ਜੀ। ਸੇਮ ਹੋ ਗਿਆ ਜੀ। ਇਸ ਤੋਂ ਬਾਅਦ ਇਹਨੂੰ ਪ੍ਰੋਪਰ ਚੈੱਕ ਕਰੋ। ਉਸ ਤੋਂ ਬਾਅਦ ਇਹਨੂੰ ਛੱਡ ਕੇ ਆਪਾਂ ਫੋਰਨਰ। ਫੋਰਨਰ ਕੌਣ ਹੁੰਦੇ ਨੇਗੇ? ਫੋਰਨਰ ਉਹ ਹੁੰਦਾ ਜੋ ਪਹਿਲਾਂ ਪੰਜਾਬ ਦੇ ਵਿੱਚ ਰਹਿ ਰਿਹਾ ਹੈਗਾ, ਠੀਕ ਹੈ ਜੀ, ਬਟ ਕੁਝ ਸਮੇਂ ਲਈ ਉੱਥੇ ਚੱਲ ਗਿਆ, ਬਟ ਉਸਨੂੰ ਉੱਥੋਂ ਜਾ ਕੇ ਉਹਨੂੰ ਸਿਟੀਜ਼ਨਸ਼ਿਪ ਨਹੀਂ ਮਿਲੀ ਜਾਂ ਫਿਰ ਉਹ ਅਪਲਾਈ ਕਰਕੇ ਤੇ ਉਹ ਇੱਥੇ ਆਇਆ, ਉਸ ਦੇ ਅਕੋਰਡਿੰਗ ਤੁਸੀਂ ਇਹ ਡਾਟਾ ਸੇਮ ਇਸ ਦੇ ਵਿੱਚ ਵੀ ਉਹੀ ਚੀਜ਼ਾਂ ਨੇ, ਉੱਦਾਂ ਹੀ ਤੁਸੀਂ ਭਰਨਾ। ਕਈ ਵਾਰੀ ਸਿਟੀਜ਼ਨਸ਼ਿਪ ਮਿਲੀ ਹੁੰਦੀ ਹੈ, ਸੇਮ ਭਰਨਾ। ਉਹ ਤੋਂ ਬਾਅਦ ਆ ਗਿਆ ਅਦਰ ਸਟੇਟ। ਅਗਰ ਵਿਅਕਤੀ ਅਦਰ ਸਟੇਟ ਨਾਲ ਬਿਲੋਂਗ ਕਰਦਾ, ਤੁਸੀਂ ਉਹਨੂੰ ਅਦਰ ਸਟੇਟ ਦਾ ਡਾਟਾ ਭਰਨਾ। ਇਸ ਦੇ ਵਿੱਚ ਤੁਹਾਡਾ ਤਹਿਸੀਲ, ਜ਼ਿਲ੍ਹਾ ਜੋ ਵੀ ਹੋਏਗਾ, ਉਹ ਸਟੇਟ ਦੇ ਨਾਲ ਹੀ ਸਿਲੈਕਟ ਕਰਨਾ ਹੈ ਅਤੇ ਉਸ ਨੂੰ ਪ੍ਰੋਪਰ ਭਰਨਾ ਹੈਗਾ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਇੱਕ ਡੈਮੋ ਦੱਸ ਰਿਹਾ। ਅਗਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਕੁਛ ਆਉਂਦੀ ਹੈ, ਤਾਂ ਇੱਕ ਵਾਰੀ ਤੁਸੀਂ ਪ੍ਰੋਪਰ ਰੀਡ ਕਰੋ। ਪ੍ਰੋਪਰ ਰੀਡ ਕਰਨ ਤੋਂ ਬਾਅਦ ਹੀ ਤੁਸੀਂ ਇਸ ਨੂੰ ਅੱਗੇ ਜੋ ਵੀ ਚੈਲੰਜਸ ਨੇ ਉਹਨਾਂ ਨੂੰ ਕਲੀਅਰ ਕਰੋ। ਤੇ ਅਗਰ ਤੁਹਾਨੂੰ ਫਿਰ ਵੀ ਕਲੀਅਰ ਨਹੀਂ ਹੋ ਰਿਹਾ ਤਾਂ ਤੁਸੀਂ ਸਾਡੇ ਨਾਲ ਲਿੰਕ ਕਰ ਸਕਦੇ ਹੋ, ਸਾਡੇ ਨਾਲ ਗੱਲ ਕਰ ਸਕਦੇ ਹੋ। ਸਾਡਾ ਨੰਬਰ ਦਿੱਤਾ ਹੋਏਗਾ, ਤੁਸੀਂ ਉਸ ਦੇ ਉੱਤੇ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਜਿੰਨੇ ਵੀ ਹੋਣਗੇ, ਤੁਸੀਂ ਸਾਨੂੰ ਕਮੈਂਟ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਹਨੂੰ ਇੱਕ ਵਾਰੀ ਪ੍ਰੋਪਰ ਵੀਡੀਓ ਨੂੰ ਦੇਖੋ। ਅਗਰ ਤੁਹਾਨੂੰ ਕਿਤੇ ਵੀ ਕੋਈ ਦਿੱਕਤ ਆਉਂਦੀ ਹੈ, ਕੁਛ ਆਉਂਦੀ ਹੈ, ਤਾਂ ਡਾਊਟਸ ਕਲੀਅਰ ਕਰੋ। ਮੈਨੂੰ ਨਹੀਂ ਲੱਗਦਾ ਕਿ ਇੰਨੀ ਪ੍ਰੋਪਰ ਦੱਸਣ ਤੋਂ ਬਾਅਦ ਆਪਾਂ ਨੂੰ ਕੋਈ ਡਾਊਟਸ ਆਉਣੇ ਚਾਹੀਦੇ ਨੇ, ਠੀਕ ਹੈ ਜੀ। ਆਪਣੇ ਨਾਰਮਲ ਦੁਬਾਰੇ ਪ੍ਰੋਫਾਈਲ ਬਣਾਈ, ਸੇਮ ਜੋ ਵੀ ਸੀਗੀ, ਆਪਾਂ ਐਜ਼ it is ਅੱਗੇ ਆਪਾਂ ਇਹਨੂੰ ਸਬਮਿਟ ਕਰ ਦਿੰਦੇ ਹਾਂ। ਨੈਕਸਟ ਮੁੰਡੇ ਦਾ ਜੋ ਡਾਟਾ ਹੈਗਾ, ਕਿਉਂਕਿ ਆਪਾਂ ਪ੍ਰੋਫਾਈਲ ਮੁੰਡੇ ਦੀ ਬਣਾਈ ਹੈ, ਉਹ ਡਾਟਾ ਆਲਰੇਡੀ ਭਰ ਕੇ ਆ ਗਿਆ। ਅਗਰ ਆਪਾਂ ਕੁੜੀ ਦੀ ਪ੍ਰੋਫਾਈਲ ਬਣਾਵਾਂਗੇ ਤਾਂ ਉਹ ਡਾਟਾ ਆਲਰੇਡੀ ਫਿਲ ਹੋਏਗਾ। ਤੁਹਾਨੂੰ ਸਿਰਫ ਉਸ ਦੇ ਵਿੱਚ ਡਾਕੂਮੈਂਟ ਨੇਮ ਵਗੈਰਾ, ਡੇਟ ਆਫ ਬਰਥ, ਸਾਰਾ ਕੁਝ ਪ੍ਰੋਪਰ ਚੈੱਕ ਕਰਨਾ ਹੈ, ਮੈਰਿਡ, ਅਨਮੈਰਿਡ, ਸਾਰੀ ਡਿਟੇਲ ਚੈੱਕ ਕਰਨੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਪਹਿਲੇ ਗਵਾਹ ਦਾ ਨਾਮ, ਫਸਟ ਨੇਮ ਆਏਗਾ। ਜੋ ਵੀ ਪਹਿਲਾ ਗਵਾਹ ਲੜਕੀ ਨਾਲ ਆਇਆ ਹੈਗਾ, ਉਹਦੇ ਮਾਤਾ, ਪਿਤਾ, ਭੈਣ, ਭਰਾ ਜੋ ਵੀ ਆਇਆ, ਉਸ ਦਾ ਨਾਮ ਆ ਜਾਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਉਸਦੇ ਫਾਦਰ ਨੇਮ, ਹਸਬੈਂਡ ਨੇਮ ਜੋ ਵੀ ਹੋਏਗਾ, ਉਹਨਾਂ ਦਾ ਨਾਮ ਆ ਜਾਏਗਾ। ਉਸ ਤੋਂ ਬਾਅਦ ਉਹਨਾਂ ਦਾ ਸੇਮ ਐਡਰੈਸ ਆ ਜਾਏਗਾ, ਉਹ ਜਿੱਥੋਂ ਦੇ ਵੀ ਰਹਿਣ ਵਾਲੇ ਆ, ਠੀਕ ਹੈ ਜੀ। ਤੇ ਉਸ ਤੋਂ ਨੈਕਸਟ ਸੈਕੰਡ ਵਿਟਨੈਸ, ਜੋ ਆਪਣਾ ਸੈਕੰਡ ਵਿਟਨੈਸ ਹੈਗਾ, ਉਹਨਾਂ ਦਾ ਨਾਮ ਆ ਜਾਏਗਾ। ਤੇ ਸੈਕੰਡ ਵਿਟਨੈਸ ਦਾ ਨਾਮ ਭਰਨ ਤੋਂ ਬਾਅਦ ਸੇਮ ਐਜ਼ it is ਉਹਨਾਂ ਦੇ ਫਾਦਰ ਨੇਮ ਆ ਜਾਏਗਾ, ਹਸਬੈਂਡ ਨੇਮ ਆ ਜਾਏਗਾ ਤੇ ਉਹਨਾਂ ਦਾ ਐਡਰੈਸ ਆ ਜਾਏਗਾ, ਜੋ ਵੀ ਐਡਰੈਸ ਹੋਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਨੀਚੇ ਕਾਲਮ ਹੈ ਲੜਕੇ ਦਾ, ਦੁੱਲੇ ਦਾ ਗਵਾਹ ਦਾ ਵੇਰਵਾ। ਸੇਮ ਇਹ ਵੀ ਉਸੇ ਤਰ੍ਹਾਂ ਫਸਟ ਗਵਾਹ ਜੋ ਵੀ ਲੜਕੇ ਦਾ ਮਾਤਾ, ਪਿਤਾ, ਭੈਣ, ਭਰਾ ਜੋ ਵੀ ਆਇਆ, ਆਪਾਂ ਨੇ ਉਸ ਦਾ ਨੇਮ, ਉਸ ਦਾ ਫਾਦਰ ਨੇਮ ਅਤੇ ਐਡਰੈਸ ਸੇਮ ਭਰ ਦੇਣਾ ਹੈਗਾ ਜੋ ਵੀ ਆਪਾਂ ਇਹ। ਬਟ ਇੱਕ ਆਪਾਂ ਚੈੱਕ ਕਰਨਾ ਪ੍ਰੋਪਰ ਕਿ ਯਾਰ ਆਪਣੇ ਤੋਂ ਕਿਤੇ ਗਲਤੀ ਨਾ। ਉਹਨਾਂ ਦੇ ਡਾਕੂਮੈਂਟ ਲਓ, ਡਾਕੂਮੈਂਟ ਤੇ ਉਹਨਾਂ ਦੇ ਨਾਮ ਪ੍ਰੋਪਰ ਵੈਰੀਫਾਈ ਕਰੋ, ਉਸ ਤੋਂ ਬਾਅਦ ਭਰੋ। ਸੈਕੰਡ ਵਿਟਨੈਸ ਦਾ ਸੇਮ ਨੇਮ ਹੋਏਗਾ, ਜੋ ਵੀ ਉਸਦੇ ਡਾਕੂਮੈਂਟ ਤੇ ਹੋਏਗਾ। ਬਟ ਇਹ ਜੋ ਸੈਕੰਡ ਵਿਟਨੈਸ ਨੇ, ਇਹ ਸਰਕਾਰੀ ਗਵਾਹ ਪਿੰਡ ਦਾ ਸਰਪੰਚ, ਨੰਬਰਦਾਰ, ਮੈਂਬਰ, ਪੰਚ ਕੋਈ ਵੀ ਹੋ ਸਕਦਾ। ਬਾਕੀ ਹਰ ਤਹਿਸੀਲ ਦੇ ਵਿੱਚ ਨਾ ਥੋੜ੍ਹੇ ਮੋਟੇ ਰੂਲ ਨੇ ਜੋ ਉਹ ਅਲੱਗ-ਅਲੱਗ ਨੇ। ਕੋਸ਼ਿਸ਼ ਕਰੋ ਕਿ ਅਗਰ ਤੁਹਾਨੂੰ ਨਹੀਂ ਕਲੀਅਰ ਹੁੰਦੇ ਤਾਂ ਆਪਾਂ ਉੱਥੋਂ ਦੇ ਨੀਅਰ ਦੇ ਕੋਈ ਸੇਵਾ ਕੇਂਦਰ ਤੋਂ ਪ੍ਰੋਪਰ ਜਾਣਕਾਰੀ ਕਰ ਲਈਏ ਤਾਂ ਆਪਾਂ ਨੂੰ ਕਲੀਅਰ। ਫਿਰ ਇਸ 'ਤੇ ਪਹਿਲਾਂ ਕੁੜੀ ਦੀ ਫੋਟੋ ਇਹਨਾਂ ਨੇ ਲਿਖਿਆ ਜੀ, ਠੀਕ ਹੈ, ਦੁਲਹਨ ਦੀ ਫੋਟੋ ਸਿੰਗਲ, ਫਿਰ ਆਏਗਾ ਦੁੱਲੇ ਦੀ ਫੋਟੋ ਸਿੰਗਲ, ਉਸ ਤੋਂ ਬਾਅਦ ਦੁੱਲਾ ਦੁਲਹਨ ਦੋਨਾਂ ਦੀ ਇਕੱਠਿਆਂ ਦੀ ਫੋਟੋ ਆਏਗੀ। ਠੀਕ, group photo, group photo main ਹੈ। ਇਸ ਦੇ ਵਿੱਚ ਲੜਕਾ, ਲੜਕੀ, ਉਹਦੇ ਨਾਲ ਜੋ ਚਾਰ ਵਿਟਨੈਸ ਆਏ ਨੇ, ਮੁੰਡਾ, ਕੁੜੀ, ਉਹਦੇ ਨਾਲ ਸਰਕਾਰੀ ਗਵਾਹ, ਉਸ ਦੀ ਡਿਟੇਲ। ਉਸ ਤੋਂ ਬਾਅਦ ਜਿੱਥੇ ਆਪਾਂ ਐਂਟਰੀ ਪਾਣੀ, ਅਗਰ ਅਰਬਨ ਹੈ ਤਾਂ ਆਪਾਂ ਅਰਬਨ ਸਿਲੈਕਟ ਕਰਨਾ ਹੈ, ਰੂਰਲ ਹੈ ਤਾਂ ਰੂਰਲ ਸਿਲੈਕਟ ਕਰਨਾ ਹੈ। ਠੀਕ ਹੈ ਜੀ, ਆਪਾਂ ਅਰਬਨ ਕੀਤਾ ਸੀ ਤਾਂ ਅਰਬਨ ਦੇ ਵਿੱਚ ਆਪਾਂ ਜਿਹੜੀ ਵੀ ਤਹਿਸੀਲ ਲੱਗਦੀ ਹੈ, ਜਿਹੜਾ ਜ਼ਿਲ੍ਹਾ ਲੱਗਦਾ, ਉਹ ਸਿਲੈਕਟ ਕਰ ਦਾਂਗੇ ਐਂਡ ਇੱਥੋਂ ਆਪਾਂ ਕਲਿੱਕ ਕਰਕੇ ਉਸ ਤੋਂ ਬਾਅਦ ਇਸ ਦੇ ਵਿੱਚ ਇਹਦਾ ਪੂਰਾ ਡਾਟਾ ਆ ਗਿਆ। ਇਹ ਡਾਟਾ ਆਪਾਂ ਨੇ ਪ੍ਰੋਪਰ ਚੈੱਕ ਕਰਨਾ ਹੈਗਾ, ਸਿਟੀਜ਼ਨ ਨੂੰ ਚੈੱਕ ਕਰਵਾਉਣਾ ਹੈ ਜੀ, ਉਹਦਾ ਨਾਮ, ਪਤਾ, ਪਿਤਾ ਦਾ ਨਾਮ, ਠੀਕ ਹੈ ਜੀ, ਉਹਦਾ ਡੇਟ ਆਫ ਬਰਥ, ਉਹਦਾ ਮੈਰਿਜ ਸਟੇਟਸ ਕੀ ਸੀਗਾ, ਅਨਮੈਰਿਡ ਹੈ, ਵਿਧਵਾ, ਕੀ ਹੈ, witness name, second witness name, ਠੀਕ ਹੈ ਜੀ, ਇੱਦਾਂ ਹੀ ਲੜਕੇ ਦਾ ਆ ਜਾਏਗਾ। ਉਸ ਤੋਂ ਬਾਅਦ ਨੀਚੇ ਪਿਕਸ ਆ ਜਾਣਗੀਆਂ। ਇਸ ਤੋਂ ਬਾਅਦ ਸਿਗਨੇਚਰ ਕਰਵਾਉਣੇ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਸਿਟੀਜ਼ਨ ਬਾਅਦ ਚੋਂ ਮੁੱਕਰ ਜਾਂਦੇ ਆ ਜੀ, ਅਸੀਂ ਨਹੀਂ ਕਿਹਾ ਸੀ ਜੀ, ਸੇਵਾ ਕੇਂਦਰ ਜਾਂ ਡੀਐਸਡੀ ਆਪਰੇਟਰ ਨੇ ਇਹ ਡਾਟਾ ਭਰਤਾ, ਬਟ ਅਸੀਂ ਤਾਂ ਆਪਣਾ ਨਾਮ ਵਗੈਰਾ ਸਾਰਾ ਸਹੀ ਦੱਸਿਆ ਸੀ।
ਆਪਣੇ ਚੈਨਲ ਨੂੰ ਕਰ ਲਓ like, subscribe and bell icon the button ਦਬਾਉਣਾ ਨਾ ਭੁੱਲੋ, ਤਾਂ ਜੋ ਤੁਹਾਨੂੰ ਨਵੀਆਂ ਆਉਣ ਵਾਲੀਆਂ ਵੀਡੀਓ ਸਕਿਪ ਨਾ ਹੋ ਸਕਣ। ਧੰਨਵਾਦ ਆਪਣੀ ਵੀਡੀਓ ਦੇਖਣ ਲਈ।